ਸਭ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ
ਉਹ ਬਾਅਦ ਚ ਦਿਖਾਉਣੇ ਆ
ਕਿ ਤੁਸੀਂ ਦੂਰ ਦਰਾਜ਼ ਤੋਂ ਅੱਜ ਇੱਥੇ ਚੱਲ ਕੇ ਆਏ ਹੋ ਤੇ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਕੱਲੀ ਕੋਸ਼ਿਸ਼ ਨਹੀਂ ਕੀਤੀ, ਸਫਲ ਬਣਾਇਆ ਹੈ। ਬੇਸ਼ੱਕ ਜਿਸ ਦਿਨ ਤੋਂ ਆਪਾਂ ਮੈਡੀਕਲ ਏਡ ਲੈਣੀ ਸ਼ੁਰੂ ਕੀਤੀ ਹੈ, ਕਾਫੀ ਡਰਿੱਪ ਵੀ ਲੱਗੀ, ਬੋਤਲਾਂ ਲੱਗੀਆਂ, ਟੀਕੇ ਲੱਗੇ, ਲੇਕਿਨ ਮੇਰਾ ਖਿਆਲ ਹੈ ਉਹ ਸਾਰੀ ਡਰਿੱਪ ਨੇ, ਸਾਰੀ ਦਵਾਈ ਨੇ ਓਨਾ ਐਨਰਜੀ ਨਹੀਂ ਦਿੱਤੀ, ਓਨੀ ਤਾਕਤ ਨਹੀਂ ਦਿੱਤੀ, ਓਨਾ ਕੰਮ ਨਹੀਂ ਕੀਤਾ ਜਿੰਨਾ ਆਪ ਸਭ ਦੇ ਰੱਬ ਵਰਗੇ ਦਰਸ਼ਨਾਂ ਨੇ ਕੀਤਾ ਹੈ। ਤੁਹਾਨੂੰ ਸਭ ਨੂੰ ਮਿਲ ਕੇ ਜੋ ਐਨਰਜੀ ਮਿਲੀ ਹੈ, ਮੈਨੂੰ ਲੱਗਦਾ ਹੈ ਕਿ ਤੁਸੀਂ ਤਕੜੀਆਂ ਹੋ ਕੇ ਅੱਜ ਦੇ ਇਸ ਮਹਿਲਾ ਦਿਵਸ ਦੀ ਮਹੱਤਤਾ ਨੂੰ ਸਮਝਦਿਆਂ ਜਿਸ ਤਰੀਕੇ ਦੇ ਨਾਲ ਅੰਦੋਲਨ ਦਾ ਸਾਥ ਦੇਣ ਦੀ ਗੱਲ ਕੀਤੀ ਹੈ, ਉਮੀਦ ਹੈ ਕਿ ਇਸ ਸਹਿਯੋਗ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋਗੀਆਂ, ਕਿਉਂਕਿ ਆਪਾਂ ਇਹਨੂੰ ਜਿੱਤਣਾ ਹੈ। ਆਪਾਂ ਇਹਨੂੰ ਜਿੱਤਣਾ ਹੈ। ਤੁਸੀਂ ਇੱਕ ਬੇਨਤੀ ਮੇਰੀ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਸਪੀਕਰਾਂ ਦੇ ਰਾਹੀਂ, ਅਗਰ ਕੋਈ ਇੱਥੇ ਜਿਸ ਕਿਸੇ ਨੂੰ ਮੈਂ ਮਿਲ ਰਿਹਾ ਆਹਮੋ ਸਾਹਮਣੇ ਹੋ ਰਹੇ ਹਾਂ, ਉਹਨਾਂ ਸਾਰਿਆਂ ਨੂੰ ਵੀ, ਜਾਂ ਕੋਈ ਦੂਰ ਜਿਹੜੇ ਕੋਈ ਸਾਡੀਆਂ ਭੈਣਾਂ, ਸਾਡੀਆਂ ਧੀਆਂ ਬੈਠੀਆਂ ਨੇ ਜਾਂ ਤੁਰ ਫਿਰ ਰਹੀਆਂ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇਹ ਇੱਕ ਵੱਡੀ ਉਮੀਦ ਕਰਦਾ ਮੈਂ ਤੁਹਾਡੇ ਤੋਂ ਕਿ ਭੈਣੋ, ਜਦੋਂ ਖੇਤਾਂ ਦੇ ਵਿੱਚ ਸਾਡੇ ਵੀਰ ਕੰਮ ਕਰਦੇ ਹੁੰਦੇ ਆ ਤੇ ਤੁਸੀਂ ਘਰਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੀਆਂ, ਡੰਗਰ ਸਾਂਭਦੀਆਂ, ਹੋਰ ਘਰ ਦਾ ਕਾਰੋਬਾਰ ਕਰਦੀਆਂ, ਖੇਤਾਂ 'ਚ ਕੰਮ ਕਰਦਿਆਂ ਦੇ ਮਗਰ ਅੰਨ ਪਾਣੀ ਪਹੁੰਚਦਾ ਕਰਦੀਆਂ। ਕਾਹਦੇ ਲਈ? ਕਿ ਸਾਡੇ ਬੱਚਿਆਂ ਦਾ ਭਵਿੱਖ ਬਣਿਆ ਰਹੇ, ਭਵਿੱਖ ਬਚਿਆ ਰਹੇ। ਤੇ ਜਦੋਂ ਸਾਡੇ ਬੱਚਿਆਂ ਦੇ ਭਵਿੱਖ ਤੇ ਆਣ ਪਵੇ, ਤਾਂ ਫਿਰ ਸਾਡਾ ਫਰਜ਼ ਬਣ ਜਾਂਦਾ ਹੈ ਕਿ ਸਾਡੀਆਂ ਭੈਣਾਂ ਦਾ ਹਿੱਸਾ ਜਿਹੜਾ ਗਿਣਤੀ ਹੈ, ਬਰਾਬਰ ਹੈ। ਤੁਸੀਂ ਵੀ ਓਨੀਆਂ ਹੀ ਹੈ ਜਿੰਨੇ ਸਾਡੇ ਮਰਦ ਵੀਰ ਨੇ। ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਆਪਾਂ ਇਸ ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ ਇਹ ਜ਼ਰੂਰ ਕਰਨਾ ਹੈ ਕਿ ਅੰਦੋਲਨ ਨੂੰ ਜਿੱਤ ਤੱਕ ਲਿਜਾਣ ਦੇ ਲਈ ਤੁਹਾਡਾ ਸਭ ਦਾ ਸਾਥ ਇਸੇ ਤਰ੍ਹਾਂ ਬਣਿਆ ਰਹੇ। ਭਾਵੇਂ ਤੁਸੀਂ ਘਰੇ ਹੋਵੋ, ਭਾਵੇਂ ਮੋਰਚੇ 'ਚ ਹੋਵੋ, ਇੱਕ ਇਹ ਜ਼ਰੂਰ ਬਣਾ ਕੇ ਰੱਖਿਓ ਕਿ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਦੀ ਗਿਣਤੀ ਇਸੇ ਤਰ੍ਹਾਂ ਬਰਕਰਾਰ ਰਹੇ। ਕੋਈ ਹਰਾਉਣ ਵਾਲਾ ਜੰਮਿਆ ਨਹੀਂ, ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਸਾਡੇ ਬੱਚਿਆਂ ਦੇ ਉੱਤੇ ਜਦੋਂ ਆਣ ਪਵੇ ਤਾਂ ਮੇਰਾ ਖਿਆਲ ਹੈ ਜਿਸ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ ਨਾ, ਉਹ ਮਰ ਮਿਟਦੀ ਆ ਆਪਦੇ ਬੱਚੇ ਨੂੰ ਜਿਉਂਦਿਆਂ ਰੱਖਣ ਦੇ ਲਈ। ਸੋ ਇਸ ਕਰਕੇ ਹੁਣ ਇਹਨਾਂ ਨੂੰ ਜਿਉਂਦਿਆਂ ਰੱਖਣਾ ਆਪਾਂ। ਤੁਹਾਡੇ ਸਭ ਤੋਂ ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਦੁਬਾਰਾ ਫੇਰ ਸਾਰੀਆਂ ਭੈਣਾਂ ਦਾ, ਸਾਰੀਆਂ ਮਾਤਾਵਾਂ ਦਾ, ਸਾਡੀਆਂ ਧੀਆਂ ਦਾ, ਜਿਨ੍ਹਾਂ ਨੇ ਅੱਜ ਇਸ ਮੋਰਚੇ ਨੂੰ ਤਾਕਤ ਦਿੱਤੀ ਹੈ, ਮੈਂ ਦਿਲ ਦੀ ਗਹਿਰਾਈ ਚੋਂ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, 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 ਚਲੋ। ਇੱਧਰ ਹੋ ਜਾ, ਇੱਧਰ ਸਾਈਡ।
ਤੇ ਦੇਸ਼ ਭਰ ਵਿੱਚੋਂ ਆਈਆਂ ਮਹਿਲਾਵਾਂ ਦਾ ਠਾਠਾਂ ਮਾਰਦਾ ਇਕੱਠ, ਮਹਿਲਾਵਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਨਾਲ ਜਿਹੜਾ ਦਰਸ਼ਨ ਕੀਤੇ ਜਾ ਰਹੇ ਆ। ਤਾਂ ਪੰਡਾਲ ਦੇ ਵਿੱਚੋਂ ਜਿਹੜਾ ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਭੈਣਾਂ, ਮਾਤਾਵਾਂ ਉਹ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਕੇ ਉਹ ਅੱਗੇ ਜਿਹੜਾ ਉਹ ਨਿਕਲ ਰਹੀਆਂ ਹਨ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਠਾਠਾਂ ਮਾਰਦਾ ਇਕੱਠ ਬੀਬੀਆਂ ਭੈਣਾਂ ਦਾ ਜਿਹੜਾ ਖਨੌਰੀ ਮੋਰਚੇ ਤੇ ਪਹੁੰਚਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਜਿਹੜੀਆਂ ਉਹ ਖਨੌਰੀ ਮੋਰਚੇ ਤੇ ਪਹੁੰਚੀਆਂ ਹੋਈਆਂ ਤੇ ਉਹਨਾਂ ਦਾ ਜਿਹੜਾ ਬਹੁਤ ਵੱਡਾ ਇਕੱਠ ਆ ਜਿਹੜਾ ਇੱਥੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਕੇ ਜਿਹੜਾ ਅੱਗੇ ਨਿਕਲ ਰਹੀਆਂ। ਇਕੱਠ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਪੈਰ ਰੱਖਣ ਨੂੰ ਜਿਹੜੀ ਉਹ ਜਗ੍ਹਾ ਨਹੀਂ ਮਿਲ ਰਹੀ ਕਿਸੇ ਨੂੰ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਾਤਾਵਾਂ ਭੈਣਾਂ ਇੱਥੇ ਅੱਜ ਵਿਸ਼ਵ ਮਹਿਲਾ ਦਿਵਸ ਮੌਕੇ ਖਨੌਰੀ ਮੋਰਚੇ ਤੇ ਜਿਹੜਾ ਉਹ ਹਾਜ਼ਰੀ ਲਵਾਉਣ ਪਹੁੰਚੀਆਂ ਸਨ।